ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਦਲ ਖਾਲਸਾ ਆਗੂ ਪਰਮਜੀਤ ਸਿੰਘ ਮੰਡ ਨੇ ਦਿੱਤਾ ਵੱਡਾ ਬਿਆਨ, ਪੰਜਾਬ ਜੰਗ ਨਹੀਂ ਆਜ਼ਾਦੀ ਚਾਹੁੰਦਾ ਹੈ। ਛੇ ਜੂਨ ਸੰਬੰਧੀ ਦਲ ਖਾਲਸਾ ਵੱਲੋਂ ਕੀਤੀ ਗਈ ਸੀ ਅਹਿਮ ਪ੍ਰੈਸ ਵਾਰਤਾ। ਸੁਖਦੇਵ ਸਿੰਘ ਢੀਂਡਸਾ ਦਾ ਜੱਦੀ ਪਿੰਡ ਉਭਾਵਾਲ ਵਿਖੇ ਕੀਤਾ ਜਾਵੇਗਾ ਅੰਤਿਮ ਸੰਸਕਾਰ। ਪਿੰਡ ਦੇ ਲੋਕ ਸੁਖਦੇਵ ਸਿੰਘ ਢੀਂਡਸਾ ਨੂੰ ਉਹਨਾਂ ਦੇ ਨਿੱਘੇ ਸੁਭਾਅ ਕਰਕੇ ਕਰਦੇ ਨੇ ਯਾਦ। ਸੁਖਬੀਰ ਸਿੰਘ ਬਾਦਲ ਪਹੁੰਚੇ ਜੰਡਿਆਲਾ ਗੁਰੂ, ਹਰਜਿੰਦਰ ਬਾਮਣ ਦੇ ਪਰਿਵਾਰ ਨਾਲ ਕੀਤੀ ਮੁਲਾਕਾਤ। ਸੁਖਬੀਰ ਬਾਦਲ ਨੇ ਪਰਿਵਾਰ ਲਈ ਮੰਗਿਆ ਇਨਸਾਫ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਸੰਬੰਧੀ ਸਜਾਏ ਨਗਰ ਕੀਰਤਨ। ਨਗਰ ਕੀਰਤਨ ਦੌਰਾਨ ਸ਼ਹਿਰ 'ਚ ਖੁੱਲੇ ਰਹੇ ਸ਼ਰਾਬ ਦੇ ਠੇਕੇ। ਹਾਈ ਕੋਰਟ ਦੇ ਹੁਕਮ ਤੇ ਘੱਲੂਘਾਰੇ ਨੂੰ ਲੈ ਕੇ ਸਖਤ ਹਦਾਇਤਾਂ, ਹੁਣ ਮੂੰਹ ਢੱਕ ਕੇ ਸੜਕ ਤੇ ਨਿਕਲਣਾ ਪਏਗਾ ਮਹਿੰਗਾ। ਪੁਲਿਸ ਵੱਲੋਂ ਚਲਾਨ ਦੀ ਚੇਤਾਵਨੀ, ਪੰਜ ਹਜ਼ਾਰ ਰੁਪਏ ਤੱਕ ਹੋ ਸਕਦਾ ਜੁਰਮਾਨਾ। ਛੇ ਜੂਨ ਦੇ ਸੰਬੰਧੀ ਦਲ ਖਾਲਸਾ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ। ਇਸ ਦੌਰਾਨ ਪਰਮਜੀਤ ਸਿੰਘ ਮੰਡ ਨੇ ਕਿਹਾ ਕਿ ਪੰਜਾਬ ਉੱਨੀ ਸੌ ਚੁਰਾਸੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜੰਗ ਦੇ ਹਾਲਾਤਾਂ ਦੇ ਵਿੱਚ ਹੀ ਜੀ ਰਿਹਾ ਹੈ, ਪਰ ਪੰਜਾਬ ਖੁਦ ਜੰਗ ਨਹੀਂ ਚਾਹੁੰਦਾ ਅਤੇ ਕਸ਼ਮੀਰ ਦੇ ਲੋਕ ਵੀ ਜੰਗ ਨਹੀਂ ਚਾਹੁੰਦੇ, ਲੇਕਿਨ ਫਿਰ ਵੀ ਅਸੀਂ ਹਾਲਾਤਾਂ ਦੇ ਨਾਲ ਲੜ ਰਹੇ ਹਾਂ। ਉਹਨਾਂ ਅੱਗੇ ਕਿਹਾ ਕਿ ਪੰਜਾਬ ਆਜ਼ਾਦੀ ਜ਼ਰੂਰ ਚਾਹੁੰਦਾ ਹੈ।
ਉੱਨੀ ਸੌ ਚੁਰਾਸੀ ਤੋਂ ਲੈ ਕੇ ਤੇ ਦੋ ਹਜ਼ਾਰ ਪੱਚੀ ਤੱਕ ਜਿਹੜਾ ਜੰਗ ਦਾ ਮਾਹੌਲ ਬਣਿਆ, ਚਾਹੇ ਉਹ ਵਿਦਇਨ ਇਹਨਾਂ ਦੀ ਪੈਰੀਫੇਰੀ ਬਣਿਆ ਹੋਵੇ, ਚਾਹੇ ਉਹ ਜੰਗ ਹਿੰਦ ਪੰਜਾਬ ਦਾ ਬਣਿਆ ਹੋਵੇ ਤੇ ਜਾਂ ਅੱਜ ਦੇ ਦਿਨਾਂ ਦੇ ਵਿੱਚ ਉਹ ਜੰਗ ਹਿੰਦ ਪਾਕਿਸਤਾਨ ਦਾ ਬਣਿਆ ਹੋਵੇ, ਉਹਦੇ ਬਾਰੇ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ। ਇਹਨਾਂ ਗੱਲਾਂ ਦੇ ਵਿੱਚ ਜਿਹੜਾ ਪੰਜਾਬ ਦਾ ਵਿਊ ਪੁਆਇੰਟ ਆ, ਜਿਹੜਾ ਕਸ਼ਮੀਰ ਦਾ ਨਜ਼ਰੀਆ ਆ ਜਾਂ ਜਿਹੜੀਆਂ ਬਾਰਡਰ ਸਟੇਟ ਦਾ ਨਜ਼ਰੀਆ ਆ, ਉਹ ਤੁਹਾਡੇ ਨਾਲ ਰੱਖਿਆ। ਔਰ ਉਹਦੇ 'ਚ ਇਹ ਗੱਲ ਕਹੀ ਹੈ ਕਿ ਪੰਜਾਬ ਜੰਗ ਨਹੀਂ ਚਾਹੁੰਦਾ। ਇਹੀ ਗੱਲ ਤੁਸੀਂ ਕਸ਼ਮੀਰ ਜਾ ਕੇ ਪੁੱਛੋ, ਕਸ਼ਮੀਰ ਵੀ ਕਹੇਗਾ ਕਿ ਅਸੀਂ ਜੰਗ ਨਹੀਂ ਚਾਹੁੰਦੇ। ਪਰ ਉਹਦੇ ਬਾਵਜੂਦ ਜੇ ਤੁਸੀਂ ਵੇਖੋ ਤੇ ਕਸ਼ਮੀਰੀਆਂ ਨੇ ਵੀ ਹਿੰਦੁਸਤਾਨ ਦੇ ਨਾਲ ਜੰਗ ਲੜੀ ਤੇ ਲੜ ਰਹੇ ਨੇ। ਪੰਜਾਬ ਵੀ ਇੰਡੀਅਨ ਆਰਮੀ ਦੇ ਨਾਲ ਜੰਗ ਲੜ ਚੁੱਕਾ ਹੈ ਤੇ ਅੱਜ ਵੀ ਜੰਗ ਲੜ ਰਿਹਾ ਹੈ। ਹੁਣ ਇਹ ਗੱਲਾਂ ਵੇਖਣ ਨੂੰ ਬੇਸ਼ੱਕ ਕੰਟਰਾਡਿਕਟਰੀ ਲੱਗਦੀਆਂ ਨੇ ਵੀ ਇੱਕ ਪਾਸੇ ਅਸੀਂ ਜੰਗ ਲੜ ਰਹੇ ਹਾਂ ਤੇ ਦੂਜੇ ਪਾਸੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਜੰਗ ਨਹੀਂ ਚਾਹੁੰਦੇ। ਇੱਥੇ ਅਸੀਂ ਇਹ ਗੱਲ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਜੰਗ ਨਹੀਂ ਚਾਹੁੰਦਾ, ਪਰ ਅਸੀਂ ਆਪਣੀ ਆਜ਼ਾਦੀ ਜ਼ਰੂਰ ਚਾਹੁੰਦੇ। ਇਹ ਹਿੰਦੁਸਤਾਨ ਨੇ ਤੈਅ ਕਰਨਾ ਆ ਕਿ ਉਹਨੇ ਕਿਹੜੇ ਰਾਹ ਤੁਰਨਾ। ਇਹ ਦੋਵੇਂ ਕੌਮਾਂ ਜਿਹੜੀਆਂ ਇਹਨਾਂ ਦੋ ਮੁਲਕਾਂ ਦੇ ਵਿਚਕਾਰ ਪਿਸ ਰਹੀਆਂ ਨੇ। ਅਸੀਂ ਜੰਗ ਨਹੀਂ ਚਾਹੁੰਦੇ, ਪਰ ਅਸੀਂ ਦੋਵੇਂ ਆਜ਼ਾਦੀ ਜ਼ਰੂਰ ਚਾਹੁੰਦੇ ਹਾਂ, ਅਸੀਂ ਇੰਡੀਪੈਂਡੈਂਸ ਚਾਹੁੰਦੇ ਹਾਂ, ਨਾ ਕਿ ਵਾਰ।
ਇਸੇ ਦੌਰਾਨ ਦਲ ਖਾਲਸਾ ਦੇ ਸੀਨੀਅਰ ਆਗੂ ਕੰਵਰਪਾਲ ਸਿੰਘ ਨੇ ਦੱਸਿਆ ਹੈ ਕਿ ਪੰਜ ਜੂਨ ਨੂੰ ਸਿੱਖ ਜਥੇਬੰਦੀਆਂ ਦੇ ਵੱਲੋਂ ਆਜ਼ਾਦੀ ਮਾਰਚ ਕੱਢਿਆ ਜਾਵੇਗਾ। ਇਸ ਆਜ਼ਾਦੀ ਮਾਰਚ ਦੇ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਸਹਿਯੋਗ ਦਿੱਤਾ ਜਾਵੇਗਾ। ਅੰਮ੍ਰਿਤਸਰ ਦੇ ਬੁਰਜ ਅਕਾਲੀ ਫੂਲਾ ਸਿੰਘ ਦੇ ਗੁਰਦੁਆਰੇ ਤੋਂ ਲੈ ਕੇ ਆਜ਼ਾਦੀ ਮਾਰਚ ਆਰੰਭ ਹੋਏਗਾ ਅਤੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੰਪੰਨ ਹੋਏਗਾ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ। ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਸੁਖਦੇਵ ਸਿੰਘ ਢੀਂਡਸਾ ਮੋਹਾਲੀ ਦੇ ਨਿੱਜੀ ਹਸਪਤਾਲ ਦੇ ਵਿੱਚ ਅਕਾਲ ਚਲਾਣਾ ਕਰ ਗਏ। ਉਹਨਾਂ ਨੇ ਅਠਾਈ ਮਈ ਸ਼ਾਮ ਨੂੰ ਪੰਜ ਵਜੇ ਆਖਰੀ ਸਾਹ ਲਿਆ। ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੀ ਆਪਣੀ ਜੱਦੀ ਜ਼ਮੀਨ ਦੇ ਉੱਤੇ ਕੀਤਾ ਜਾਵੇਗਾ, ਜਿੱਥੇ ਇੱਕ ਵੱਡਾ ਥੜਾ ਬਣਾਇਆ ਜਾ ਰਿਹਾ ਹੈ, ਜਿਸ ਦੇ ਉੱਪਰ ਸੁਖਦੇਵ ਸਿੰਘ ਢੀਂਡਸਾ ਦਾ ਅੰਤਿਮ ਸੰਸਕਾਰ ਹੋਏਗਾ। ਉਹਨਾਂ ਦੇ ਅੰਤਿਮ ਅਰਦਾਸ ਦੇ ਪ੍ਰੋਗਰਾਮ ਦੇ ਵਿੱਚ ਜਿਸ ਤਰ੍ਹਾਂ ਪਿੰਡ ਦੇ ਲੋਕਾਂ ਨੇ ਦੱਸਿਆ ਹੈ ਕਿ ਤਕਰੀਬਨ ਵੀਹ ਹਜ਼ਾਰ ਲੋਕਾਂ ਦੇ ਇਕੱਠ ਦੀ ਉਮੀਦ ਕੀਤੀ ਜਾ ਰਹੀ ਹੈ, ਉਸੇ ਹਿਸਾਬ ਨਾਲ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ।
ਸਰਦਾਰ ਢੀਂਡਸਾ ਸਾਹਿਬ ਬਹੁਤ ਉੱਘੇ ਸਿਆਸਤਦਾਨ ਸੀ, ਬਹੁਤ ਦਰਵੇਸ਼ ਸਿਆਸਤਦਾਨ ਸੀ ਵੀ ਉਹਨਾਂ ਨੇ ਹਮੇਸ਼ਾ ਹੀ ਸਾਰੇ ਵਰਗ ਨੂੰ ਨਾਲ ਲੈ ਕੇ ਚੱਲੇ ਨੇ ਔਰ ਹਿੰਦੂ ਸਿੱਖ ਏਕਤਾ ਦਾ ਉਹਨਾਂ ਨੇ ਨਾਅਰਾ ਦਿੱਤਾ ਹੈ ਅਤੇ ਕਦੇ ਵੀ ਉਹਨਾਂ ਨੇ ਆਪਣੇ ਦਰ ਤੋਂ ਕੋਈ ਖਾਲੀ ਨਹੀਂ ਮੋੜਿਆ। ਉਹਨਾਂ ਵਰਗਾ ਸਿਆਸਤਦਾਨ ਬਣਨਾ ਬਹੁਤ। ਕੱਲ੍ਹ ਨੂੰ ਜਿਹੜਾ ਅੰਤਿਮ ਸੰਸਕਾਰ ਸੰਸਕਾਰ ਹੈ ਜੋ ਤਿੰਨ ਵਜੇ ਕੀਤਾ ਜਾਊਗਾ। ਤਕਰੀਬਨ ਵੀਹ ਹਜ਼ਾਰ ਲੋਕਾਂ ਦੇ ਇਕੱਠ ਦੇ ਆਉਣ ਦੀ ਸੰਭਾਵਨਾ ਹੈ। ਉਹਨਾਂ ਲਈ ਜਿਹੜੇ ਟੈਂਟ ਨੇ, ਹੋਰ ਸਾਰੇ ਲੰਗਰ ਦੇ ਪ੍ਰਬੰਧ ਕੀਤੇ ਗਏ। ਪਾਰਕਿੰਗ ਦੀ ਜਿਹੜੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ, ਕਿਉਂਕਿ ਪਾਰਕਿੰਗ ਦੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਤੀਹ ਕਿੱਲਿਆਂ ਦੇ ਵਿੱਚ ਤਕਰੀਬਨ ਜਿਹੜੀ ਪਾਰਕਿੰਗ ਹੈ ਉਹ ਰੱਖੀ ਗਈ ਹੈ ਔਰ ਵੀ ਆਈ ਪੀ ਅੱਡ ਅਤੇ ਬਾਕੀ ਦੂਸਰਾ ਅੱਡ, ਵੱਖਰੋ ਵੱਖਰੇ ਪੁਲਿਸ ਨੇ ਜੋ ਆਪਣੇ ਮੁਤਾਬਕ ਵੀ ਪ੍ਰਬੰਧ ਕੀਤੇ ਨੇ, ਪਰ ਅਸੀਂ ਉਹਨਾਂ ਨੂੰ ਜਿਹੜਾ ਪਾਰਕਿੰਗ ਵਾਸਤੇ ਹੈ ਜਗ੍ਹਾ।
ਢੀਂਡਸਾ ਸਾਹਿਬ ਦਾ ਜੋ ਸਾਨੂੰ ਪਿੰਡ ਨੂੰ ਬਹੁਤ ਵੱਡਾ ਘਾਟਾ ਪਏਗਾ ਇਸ ਚੀਜ਼ ਵਿਸ਼ੇ ਤੇ, ਤੇ ਜੋ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਤੇ ਸਾਡੇ ਸਾਰੇ ਪਿੰਡ ਨੂੰ ਹੀ ਬਹੁਤ ਡੂੰਘੀ ਠੇਸ ਪੁੱਜੀ ਹੈਗੀ। ਤੇ ਸਾਨੂੰ ਇਹੋ ਜਿਹੇ ਜਿਹੜੇ ਸਿਆਸਤਦਾਨ ਸਾਡੇ ਪਿੰਡ ਦੇ ਸੀਗੇ ਮਿਲਣੇ ਨਹੀਂ ਕਦੇ ਇਸ ਤਰ੍ਹਾਂ ਦੇ, ਕਿਉਂਕਿ ਜਦੋਂ ਵੀ ਸਾਡਾ ਪਿੰਡ ਵਾਸੀ ਕਦੇ ਇਹਨਾਂ ਨੂੰ ਮਿਲਣ ਚਲੇ ਜਾਣਾ, ਕਿਸੇ ਵੀ ਕੰਮ ਵਿਸ਼ੇ 'ਤੇ ਜਾਣਾ, ਤਾਂ ਉਹਨਾਂ ਨੇ ਜੋ ਕੰਮ ਸੀ ਉਹ ਤਾਂ ਕਰਨਾ ਹੀ ਕਰਨਾ ਸੀਗਾ। ਉਸ ਤੋਂ ਬਾਅਦ ਸਾਨੂੰ ਨਾ ਅਲੱਗ ਕਮਰੇ 'ਚ ਲੈ ਜਾਂਦੇ। ਉਹ ਸਾਡੇ ਪਿੰਡ ਬਾਰੇ ਜਾਂ ਪਿੰਡ ਦੇ ਕਿਸੇ ਪ੍ਰਤੀ ਜ- ਜਿਨ੍ਹਾਂ ਪ੍ਰਤੀ ਸਨੇਹ ਸੀ, ਉਹਨਾਂ ਸਾਰੇ ਪਿੰਡ ਬਾਰੇ ਹਾਲ ਚਾਲ ਪੁੱਛਦੇ ਸੀ ਤੇ ਬਹੁਤ ਵਧੀਆ ਸਾਡੇ ਦਿਲ ਨੂੰ।
ਸੰਗਰੂਰ ਤੋਂ ਜਸਵੀਰ ਮਾਨ ਦੀ ਰਿਪੋਰਟ, ਹਮਦਰਦ ਟੀਵੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੰਡਿਆਲਾ ਗੁਰੂ ਵਿਖੇ ਹਰਜਿੰਦਰ ਬਾਹਮਣ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਪਹੁੰਚੇ। ਬਾਦਲ ਨੇ ਇਹਨਾਂ ਦੀ ਦੁੱਖ ਵਿਆਥਾ ਸਾਂਝੀ ਕਰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਚੌਪਟ ਹੋ ਚੁੱਕੀ ਹੈ ਅਤੇ ਆਪ ਸਰਕਾਰ ਦੇ ਰਾਜ ਦੇ ਵਿੱਚ ਗੁੰਡਾਗਰਦੀ ਦੇ ਡਰ ਦਾ ਮਾਹੌਲ ਬਣਿਆ ਹੋਇਆ। ਸੁਖਬੀਰ ਬਾਦਲ ਨੇ ਦੱਸਿਆ ਕਿ ਹਰਜਿੰਦਰ ਬਾਹਮਣ ਨੂੰ ਪਹਿਲਾਂ ਵੀ ਧਮਕੀਆਂ ਮਿਲੀਆਂ ਸਨ ਅਤੇ ਇੱਕ ਵਾਰੀ ਤਾਂ ਉਹਨਾਂ ਦੇ ਘਰ ਦੇ ਬਾਹਰ ਗੋਲੀਆਂ ਵੀ ਚੱਲੀਆਂ ਸਨ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪੰਜਾਬ ਦੇ ਵਿੱਚ ਕਤਲੋ ਗੈਰਤ ਦਾ ਦੌਰ ਸ਼ੁਰੂ ਹੋ ਗਿਆ।
ਇਲਾਕੇ ਦੇ ਮਿਹਨਤੀ ਕਾਉਂਸਲਰ, ਲਗਾਤਾਰ ਜਿੱਤਣ ਵਾਲੇ ਕਾਉਂਸਲਰ, ਜਿਨ੍ਹਾਂ ਨੇ ਲੋਕਾਂ ਦੀ ਜ਼ਿੰਦਗੀ ਸੇਵਾ ਹੀ ਕੀਤੀ, ਉਹਨਾਂ ਨੂੰ ਦਿਨ ਦਿਹਾੜੇ ਡਰੱਗਸ ਵੇਚਣ ਵਾਲੇ ਗੈਂਗਸਟਰਾਂ ਨੇ ਹੁਣ ਦਿਨ ਦਿਹਾੜੇ ਕਤਲ ਕੀਤਾ। ਸਾਡੇ ਜਿਹੜਾ ਕਾਉਂਸਲਰ ਸੀ ਅਕਾਲੀ ਦਲ ਦਾ, ਉਹਨੇ ਡਰੱਗਸ ਵੇਚਣ ਵਾਲਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਸੀ। ਉਹਨਾਂ ਨੇ ਧਮਕੀਆਂ ਵੀ ਦਿੱਤੀਆਂ ਕਿ ਸਾਨੂੰ ਤੁਸੀਂ ਤਾਂ ਰੋਕ ਰਹੇ ਹੋ, ਪਰ ਆ ਡਟੇ ਰਹੇ। ਦਸ ਦਿਨ ਗੋਲੀ ਚਲਾਉਣ ਤੋਂ ਪਹਿਲੇ ਵੀ ਇਹਨਾਂ ਦੇ ਘਰੇ ਗੋਲੀ ਚਲਾਈ। ਲਗਾਤਾਰ ਪੁਲਿਸ ਨੂੰ ਦੱਸਿਆ ਗਿਆ, ਪੰਜਾਬ ਪੁਲਿਸ ਨੇ ਕੁਝ ਨਹੀਂ ਕੀਤਾ। ਇਸ ਕਰਕੇ ਮੈਂ ਪੰਜਾਬ ਸਰਕਾਰ ਦੇ ਖਾਸ ਕਰਕੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਹਾਡੀ ਜ਼ਿੰਮੇਵਾਰੀ ਹੈ ਇੱਕ ਅਫਸਰ ਹੋਣ ਦੇ ਨਾਤੇ, ਕਿਉਂਕਿ ਤੁਹਾਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਲਾਅ ਐਂਡ ਆਰਡਰ ਦੀ ਹੈ, ਤੇ ਮੈਂ ਆਈਜੀ ਨਾਲ, ਡੀਆਈਜੀ ਸਾਹਿਬ ਨਾਲ, ਸਾਰਿਆਂ ਨਾਲ ਮੈਂ ਗੱਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਦੇਖੋ, ਇਸ ਪਰਿਵਾਰ ਦੇ ਕੋਈ ਕਮਾਊ ਪੁੱਤ ਸੀ ਜਿਨ੍ਹਾਂ ਨੂੰ ਇਹਨਾਂ ਨੇ ਗੋਲੀ ਮਾਰ ਕੇ ਮਾਰ ਦਿੱਤਾ। ਛੋਟੇ ਬੱਚੇ ਹੈ, ਕਿਵੇਂ ਪਰਿਵਾਰ ਚੱਲੂਗਾ?
ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦੇ ਦੇਹਾਂਤ ਦੇ ਉੱਤੇ ਗਹਿਰੀ ਸੰਵੇਦਨਾ ਵੀ ਪ੍ਰਗਟ ਕੀਤੀ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ। ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਸੰਬੰਧੀ ਕਪੂਰਥਲਾ ਦੇ ਸਟੇਟ ਗੁਰਦੁਆਰਾ ਸਾਹਿਬ ਤੋਂ ਮਹਾਨ ਨਗਰ ਕੀਰਤਨ ਸਜਾਏ ਗਏ। ਇਸ ਦੌਰਾਨ ਨਗਰ ਕੀਰਤਨ ਦੇ ਰੂਟ ਵਾਲੇ ਰਸਤੇ ਦੇ ਉੱਤੇ ਸ਼ਰਾਬ ਦੇ ਠੇਕੇ ਖੁੱਲ੍ਹੇ ਹੋਏ ਨਜ਼ਰ ਆਏ ਅਤੇ ਮੀਟ ਦੀਆਂ ਦੁਕਾਨਾਂ ਵੀ ਖੁੱਲ੍ਹੀਆਂ ਹੋਈਆਂ ਨਜ਼ਰ ਆਈਆਂ, ਜਿਸ ਦੇ ਕਾਰਨ ਨਗਰ ਕੀਰਤਨ ਦੇ ਵਿੱਚ ਸ਼ਾਮਲ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਪਾਇਆ ਗਿਆ। ਸੰਗਤਾਂ ਨੇ ਕਿਹਾ ਕਿ ਸ਼ਹੀਦੀ ਪੁਰਬ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਸਜਾਇਆ ਗਿਆ, ਇਸ ਦੌਰਾਨ ਸ਼ਰਾਬ ਦੇ ਠੇਕਿਆਂ ਦਾ ਖੁੱਲ੍ਹੇ ਰਹਿਣਾ ਬਹੁਤ ਹੀ ਮੰਦਭਾਗੀ ਗੱਲ ਹੈ।
ਸ਼ਹਿਰ ਦੇ ਵਿੱਚ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ, ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਨ ਵਾਸਤੇ ਸਾਰੀ ਸੰਗਤ ਅੱਜ ਹਰ ਗੁਰੂ ਘਰ ਦੇ ਵਿੱਚ ਜਾ ਕੇ ਨਮਸਕਾਰ ਕਰ ਰਹੀ ਹੈ ਅਤੇ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੀ ਹੈ।
ਵਾਲੀਆ ਜੀ, ਜਦੋਂ ਕਿਸੇ ਦੂਸਰੇ ਧਰਮਾਂ ਦਾ ਕੋਈ ਇਵੈਂਟ ਹੁੰਦਾ ਤਾਂ ਬਹੁਤ ਸੰਗਤਾਂ ਦਾ ਰਸ਼ ਦੇਖਣ ਨੂੰ ਮਿਲਦਾ, ਪਰ ਜਦੋਂ ਕੋਈ ਸਿੱਖਾਂ ਦਾ ਇਵੈਂਟ ਹੁੰਦਾ ਤਾਂ ਰਸ਼ ਨਹੀਂ ਹੁੰਦਾ।
ਇੱਦਾਂ ਜੀ, ਕਿਉਂਕਿ ਅੱਜ ਦੇ ਦਿਨ ਦੇ ਵਿੱਚ ਗੁਰੂ ਸਾਹਿਬ ਦੇ ਜਿਹੜਾ ਕਿ ਤਪਸ ਦਾ ਦਿਨ ਆ, ਸਮਝ ਲਓ ਕਿ ਗਰਮੀ ਬਹੁਤ ਜ਼ਿਆਦਾ ਆ, ਲੋਕ ਆਪਣੇ ਆਪਣੇ ਘਰਾਂ ਦੇ।
ਦੁੱਖ ਦਿੰਦਾ ਆ। ਭਾਰਤ ਇੱਕ ਬਹੁ ਧਰਮੀ ਮੁਲਕ ਆ, ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਆ। ਹਿੰਦੂ ਧਰਮ ਹੋਵੇ, ਈਸਾਈ ਮਤ ਹੋਵੇ, ਮੁਸਲਿਮ ਧਰਮ ਹੋਵੇ, ਹਰ ਇੱਕ ਧਰਮ ਸਤਿਕਾਰਯੋਗ ਆ। ਪਰ ਇੱਕ ਚੀਜ਼ ਮੈਂ ਬੜੇ ਦੁੱਖ ਨਾਲ ਕਹਿਣਾ ਕਿ ਆ ਪਿਛਲੇ ਦਿਨਾਂ 'ਚ ਸਾਡਾ ਇੱਕ ਵੀਰ ਪੋਸਟਾਂ ਪਾਉਂਦਾ ਰਿਹਾ ਫੇਸਬੁੱਕ ਤੇ, ਉਹ ਸਤਿਕਾਰਯੋਗ ਆ, ਕਿ ਡੀਸੀ ਨੇ ਹੁਕਮ ਕੀਤੇ ਕਿ ਫਲਾਣਾ ਫਲਾਣਾ ਸਮਾਗਮ ਆ ਰਿਹਾ, ਗੈਰ ਸਿੱਖ ਧਰਮ ਦੇ ਸਮਾਗਮ ਸੀ ਉਹ, ਕਿ ਉਹਨਾਂ ਦੋ ਦਿਨ ਆਂਡੇ, ਮੀਟ, ਸ਼ਰਾਬ ਦੀਆਂ ਦੁਕਾਨਾਂ ਬੰਦ ਰਹਿਣਗੀਆਂ। ਕੀ ਇਹਨਾਂ ਨੂੰ ਬਹੁਤ ਧਰਮੀ ਮੁਲਕ ਹੁੰਦਿਆਂ ਕੀ ਇਹ ਸਾਡੇ ਜਿਹੜਾ ਇੱਥੋਂ ਦਾ ਡੀਸੀ ਸਾਹਿਬ ਆ, ਇਹਨਾਂ ਨੂੰ ਸਿੱਖ ਧਰਮ ਦਿਸਦਾ ਨਹੀਂ? ਕੀ ਇਹਨਾਂ ਨੂੰ ਹੋਰ ਧਰਮ ਦਿਸਦੇ? ਸਿੱਖਾਂ ਵਾਸਤੇ ਇਹ ਮਤਰੇਈ ਮਾਂ ਵਾਲਾ ਸਲੂਕ ਕਿਉਂ ਕਰਦੇ ਆ? ਕੀ ਇਹਨਾਂ ਨੂੰ ਅਮ ਸਤਿਗੁਰ ਅਰਜਨ ਦੇਵ ਜੀ ਮਹਾਰਾਜ ਦੀ ਅਮਰ ਸ਼ਹੀਦੀ ਦਿਖਾਈ ਨਹੀਂ ਦਿੰਦੀ? ਉਹਨਾਂ ਨੇ ਸਾਰੀ ਕੌਮ ਵਾਸਤੇ, ਸਿਰਫ ਸਿੱਖਾਂ ਵਾਸਤੇ ਨਹੀਂ, ਕੁੱਲ ਜਹਾਨ ਵਾਸਤੇ ਕੁਰਬਾਨੀ ਦਿੱਤੀ ਆ। ਕੀ ਇਹ ਇਹਨਾਂ ਵਾਸਤੇ ਇੱਕ ਦਿਨ ਵਾਸਤੇ ਡਰਾਈ ਡੇ ਨਹੀਂ ਕਰ ਸਕਦੇ?
ਕਪੂਰਥਲਾ ਤੋਂ ਇੰਦਰਜੀਤ ਸਿੰਘ ਚਹਿਲ ਦੀ ਰਿਪੋਰਟ, Hamdard TV. ਪੰਜਾਬ ਦੇ ਵਿੱਚ ਹੁਣ ਵਹੀਕਲ ਚਲਾਉਂਦੇ ਸਮੇਂ ਮੂੰਹ ਨੂੰ ਪੂਰੀ ਤਰ੍ਹਾਂ ਦੇ ਨਾਲ ਕੱਪੜੇ ਨਾਲ ਢੱਕਣਾ ਲੋਕਾਂ ਨੂੰ ਮਹਿੰਗਾ ਪੈ ਸਕਦਾ ਹੈ। ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਅਤੇ ਘੱਲੂਘਾਰੇ ਦੀ ਸੰਭਾਵਨਾ ਨੂੰ ਲੈ ਕੇ ਪੁਲਿਸ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਕੋਈ ਵੀ ਵਿਅਕਤੀ ਜਾਂ ਔਰਤ ਮੂੰਹ ਢੱਕ ਕੇ ਵਹੀਕਲ ਨਾ ਚਲਾਵੇ, ਜਿਸ ਦੇ ਚੱਲਦੇ ਟ੍ਰੈਫਿਕ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ ਨਾਕੇ ਲਗਾਏ ਗਏ ਨੇ। ਇਸ ਸੰਬੰਧੀ ਟ੍ਰੈਫਿਕ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਤੋ ਜੀ, ਉਹਨਾਂ ਦੇ ਮਾਨਯੋਗ ਸਾਡੇ ਸੀਪੀ ਸਾਹਿਬ ਵੱਲੋਂ, ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਸਖਤ ਹਦਾਇਤ ਹੋਈ ਆ ਵੀ ਕ੍ਰਾਈਮ ਨੂੰ ਰੋਕਣ ਵਾਸਤੇ ਜਿਹੜਾ ਜਿਹੜਾ ਵੀ ਮੂੰਹ ਬੰਨੇਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰ ਰਹੇ ਆ ਤੇ ਕਰਾਂਗੇ।
ਸਰ, ਅਜੇ ਤੱਕ ਕਾਫੀ ਜਿਹੜੇ ਲੋਕ ਆ ਮੂੰਹ ਢੱਕ ਕੇ ਜਾ ਰਹੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਜਦੋਂ ਅਸੀਂ ਪ੍ਰੋਪਰ ਨਾਕਾ ਲਗਾਉਂਦੇ ਆ, ਜਿਹੜਾ ਮੂੰਹ ਢੱਕ ਕੇ ਨਿਕਲਦਾ ਉਹਦੇ ਖਿਲਾਫ ਕਾਰਵਾਈ ਕਰਦੇ ਆ। ਕੁਝ ਜਿਹੜੇ ਪਰਿਵਾਰਕ ਲੋਕ ਹੁੰਦੇ ਆ, ਸਾਨੂੰ ਪਤਾ ਲੱਗ ਜਾਂਦਾ, ਉਹਨਾਂ ਨੂੰ ਮਤਲਬ ਕਿ ਗਾਈਡ ਕਰੀਦਾ ਵੀ ਤੁਸੀਂ ਮੂੰਹ ਬੰਨ੍ਹ ਕੇ ਨਹੀਂ ਨਿਕਲਣਾ, ਆਇਡੈਂਟੀ ਨਹੀਂ ਛੁਪਾਉਣੀ।
ਸਰ, ਗਰਮੀ ਦਾ ਮੌਸਮ ਹੈ, ਲੋਕਾਂ ਦਾ ਕਹਿਣਾ ਸਾਡੀ ਸਕਿਨ ਤੇ ਕਾਫੀ ਫਰਕ ਪੈਂਦਾ, ਜਿਸ ਕਰਕੇ ਅਸੀਂ ਮੂੰਹ ਢੱਕਦੇ ਹਾਂ।
ਦੇਖੋ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਗਰਮੀ ਇੰਨੀ ਵੀ ਨਹੀਂ ਹੈਗੀ ਕਿ ਜਿੰਨੀ ਆਪਾਂ ਮਹਿਸੂਸ ਕਰਦੇ ਹਾਂ।
ਸਰ, ਘੱਲੂਘਾਰੇ ਨੂੰ ਲੈ ਕੇ ਵੀ ਇਹ ਹੁਕਮ ਜਾਰੀ ਕੀਤਾ ਗਿਆ ਜੀ, ਕਿਉਂਕਿ ਘੱਲੂਘਾਰਾ ਆਉਣ ਵਾਲਾ, ਉਸ ਤੋਂ ਪਹਿਲਾਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਜੀ ਅੱਜ।
ਬਿਲਕੁਲ ਜੀ, ਇਹ ਸਾਰਾ ਕੁਝ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਾਬੂ 'ਚ ਰੱਖਣ ਵਾਸਤੇ, ਟ੍ਰੈਫਿਕ ਸਮੂਥ ਚੱਲੇ, ਸ਼ਹਿਰ ਵਾਸੀਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਵਾਰਦਾਤ ਨਾ ਹੋਵੇ, ਇਹਦੇ ਵਿੱਚ ਕਈ ਚੀਜ਼ਾਂ ਆ ਜਾਂਦੀਆਂ ਜੀ, ਬਹੁਤ ਕੁਝ।
ਜੇ ਭਾਰਤ ਭਾਰਤ ਪਾਕਿਸਤਾਨ ਦੇ ਤਣਾਅ ਨੂੰ ਲੈ ਕੇ ਵੀ ਜਿਹੜਾ ਮਾਹੌਲ ਖਰਾਬ ਹੋਇਆ ਸੀ, ਉਸ ਨੂੰ ਲੈ ਕੇ ਵੀ ਲੱਗਦਾ ਪਿਆ ਜੀ ਕੀਤਾ ਗਿਆ ਇਹ ਕੰਮ।
ਇਹ ਸਾਰਾ ਕੁਝ ਵਿੱਚੇ ਆ ਗਿਆ ਜੀ। ਆਪਾਂ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਜੀ, ਸ਼ਹਿਰ ਵਾਸੀਆਂ ਦੀ ਸੁਰੱਖਿਆ, ਔਰ ਜਿਹੜਾ ਕ੍ਰਿਮੀਨਲ ਬੰਦਾ ਵਾ ਉਹਨੇ ਕ੍ਰਾਈਮ ਕਰਨਾ, ਅਸੀਂ ਉਹਨੂੰ ਰੋਕਣਾ। ਸਾਡੀ ਕੋਸ਼ਿਸ਼ ਇਹ ਆ ਵੀ ਜਿਹੜੇ ਮੂੰਹ ਬੰਨ੍ਹ ਕੇ ਵਹੀਕਲ ਚਲਾਉਂਦੇ, ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਮੂੰਹ ਬੰਨ੍ਹ ਕੇ ਨਾ ਚਲਾਓ, ਆਪਣੀ ਆਇਡੈਂਟੀ ਨਾ ਛੁਪਾਓ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV.